ਧੰਨਵਾਦ, ਧੰਨਵਾਦ। ਮੇਰੀ ਗੁਜ਼ਾਰਿਸ਼ ਹੈ ਕਿ ਮਜੀਠੀਆ ਸਾਹਿਬ ਜਲਦੀ ਨਾਲ ਇਸ ਜਗ੍ਹਾ ਤੇ ਆ ਜਾਣ ਤਾਂ ਜੋ
ਬਹੁਤ ਖੁਸ਼ੀ ਹੈ ਔਰ ਹਰ ਸਾਲ ਜਿਹੜਾ ਹੈ ਬੜੇ ਉਤਸ਼ਾਹ ਦੇ ਨਾਲ ਇਹ ਜਿਹੜਾ ਬਹੁਤ ਉਤਸ਼ਾਹ ਦੇ ਨਾਲ ਇਹ ਮਨਾਉਂਦੇ ਨੇ ਔਰ ਸਾਨੂੰ ਇਸ ਜਗ੍ਹਾ ਤੇ ਬਹੁਤ ਆਦਰ ਸਤਿਕਾਰ ਦਿੰਦੇ ਆ। ਮੈਂ ਖੁਦਾ ਦੇ ਖਾਦਮਾਂ ਅਗਾੜੀ ਬੇਨਤੀ ਕਰਦਾ, ਪਲੀਜ਼ ਇੱਧਰ ਆ ਜਾਈਏ। ਔਰ ਸਾਡੇ ਬੜੇ ਹੀ ਅਜ਼ੀਜ਼ ਪਰਮੇਸ਼ਰ ਦੇ ਦਾਸ ਲੱਕੀ ਮੁਕੇਰੀਆਂ ਤੋਂ ਸਾਡੇ ਵਿੱਚ ਹਾਜ਼ਰ ਨੇ ਔਰ ਇਹ ਪਰਮੇਸ਼ਰ ਦੀ ਵੱਡੀ। ਉਸ ਤੋਂ ਪਹਿਲੇ ਕਿ ਅਸੀਂ ਪ੍ਰਭੂ ਦੀ ਮਹਿਮਾ ਲਈ ਕੁਝ ਭਜਨਾਂ ਦਾ ਗੁਣਗਾਨ ਕਰੀਏ, ਸਾਡੇ ਪ੍ਰਭੂ ਦੇ ਦਾਸ ਮਿਲ ਕੇ ਦੁਆ ਕਰੀਏ। ਪ੍ਰਭੂ ਦੇ ਵਚਨਾਂ ਦਾ ਗੁਣਗਾਨ ਕਰਾਂਗੇ। ਦਇਆਵਾਨ ਖੁਦਾਵੰਦ। ਤਾਲੀ, ਤਾਲੀ। ਹਾਲੇਲੂਇਆ, ਹਾਲੇਲੂਇਆ।
ਜੀ ਸਰ। ਸਰ, ਅੱਜ ਜਿਹੜੀ ਕ੍ਰਿਸਮਸ ਦੇ ਦਿਹਾੜੇ ਨੂੰ ਲੈ ਕੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹਦੇ ਬਾਰੇ ਦੱਸਿਓ।
ਸਭ ਤੋਂ ਪਹਿਲੇ ਪ੍ਰਭੂ ਯੀਸ਼ੂ ਮਸੀਹ ਦੇ ਪਾਵਨ ਔਰ ਪਵਿੱਤਰ ਨਾਮ ਦੇ ਵਿੱਚ ਸਭ ਨੂੰ ਸਲਾਮ ਹੈ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਨੂੰ ਇਸ ਵੱਡੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਨੇ। ਔਰ ਇਹ ਖੁਦਾਵੰਦ ਦੀ ਵੱਡੀ ਕਿਰਪਾ ਹੈ ਕਿ ਇਸ ਵਾਰ ਜੋ 10ਵੀਂ ਜਿਹੜੀ ਹੈ ਸ਼ੁਭ ਯਾਤਰਾ, ਕ੍ਰਿਸਮਸ ਸ਼ੁਭ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ ਔਰ ਸਭ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ ਔਰ ਖੁਸ਼ੀ ਦੇ ਨਾਲ ਸਾਰੇ ਇਸ ਨੂੰ ਮਨਾ ਰਹੇ ਨੇ।
ਸ਼ੋਭਾ ਯਾਤਰਾ ਕਿੱਥੋਂ ਸ਼ੁਰੂ ਹੋਈ ਤੇ ਕਿੱਥੋਂ ਤੱਕ ਜਾਏਗੀ?
ਇਹ ਸੁਬਹ ਅਸੀਂ ਨਵੀਂਪੁਰ ਕਲੋਨੀ ਤੋਂ ਸ਼ੁਰੂ ਕੀਤਾ ਹੈ ਔਰ ਕਲਾਨੌਰ ਰੋਡ ਤੋਂ ਹੁੰਦੇ ਹੋਏ, ਕਾਹਨੂੰਵਾਨ ਚੌਂਕ ਤੋਂ ਹੁੰਦੇ ਹੋਏ, ਹਰਦੋਸ਼ੀ ਰੋਡ ਤੋਂ ਹੋ ਕੇ ਪ੍ਰੇਮ ਨਗਰ ਔਰ ਕਾਲੇ ਨਗਰ ਤੱਕ ਜਿਹੜਾ ਹੈ, ਆਜ਼ਾਦ ਨਗਰ ਅੱਗੋਂ ਹੋ ਕੇ ਵਾਪਸ ਆਵਾਂਗੇ ਆਪਾਂ।
ਦੇਖ ਬਹੁਤ ਜ਼ਿਆਦਾ ਸੰਗਤਾਂ ਦਾ ਹਜੂਮ, ਕੀ ਕਹਿਣਾ ਚਾਹੋਗੇ?
ਇਹ ਪਰਮੇਸ਼ਰ ਦੀ ਵੱਡੀ ਕਿਰਪਾ ਹੈ ਜੀ, ਖੁਦਾਵੰਦ ਦੀ ਰਹਿਮਤ ਹੈ, ਪਰਮੇਸ਼ਰ ਨੇ ਕਿਰਪਾ ਕੀਤੀ ਹੈ ਔਰ ਇਹ ਖੁਸ਼ੀ ਦਾ ਦਿਨ ਹੈ ਅੱਜ।
ਸਰ, ਅੱਜ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹ ਕਿਹਨਾਂ ਵੱਲੋਂ ਕੱਢੀ ਜਾ ਰਹੀ ਹੈ?
ਇਹ ਜੀ ਬਹੁਤ ਵਧੀਆ ਤੁਸੀਂ ਇਹ ਕੁਐਸਚਨ ਪੁੱਛਿਆ ਜੀ, ਸਵਾਲ ਪੁੱਛਿਆ ਹੈ। ਔਰ ਮੈਂ ਆਪ ਦੇ ਚੈਨਲ ਦੇ ਮਾਧਿਅਮ ਜ਼ਰੀਏ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਮਸੀਹ ਸਾਧੂ ਚੈਰੀਟੇਬਲ ਚਰਚ ਸੋਸਾਇਟੀ ਵੱਲੋਂ ਇਹ ਜਿਹੜੀ ਆ ਸ਼ੁਭ ਯਾਤਰਾ, 10ਵੀਂ ਸ਼ੁਭ ਯਾਤਰਾ ਜਿਹੜੀ ਆ ਕੱਢ ਰਹੇ ਹਾਂ। ਔਰ ਜੇ ਤੁਸੀਂ ਮੁਨਾਸਬ ਸਮਝੋ ਤੇ ਥੋੜ੍ਹਾ ਸ਼ਾਰਟ ਇਹਨੂੰ ਲੈ ਕੇ ਤੇ ਦਰਬਾਰ ਨੂੰ ਵੀ ਥੋੜ੍ਹਾ ਦੱਸੋ। ਇਹ ਪ੍ਰਭੂ ਦੀ ਪਾਵਨ ਪਵਿੱਤਰ ਬਾਣੀ ਹੈ, ਜਿਹਦਾ ਅਸੀਂ ਅਦਬ ਦੇ ਨਾਲ ਜਿਹੜਾ ਹੈ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਪੁਰਾਣੇ ਅਹਿਦ ਵਿੱਚ ਦੇਖਦੇ ਹਾਂ ਕਿ ਅਹਿਦ ਦੇ ਸੰਦੂਕ ਨੂੰ ਲੈ ਕੇ ਜਾਂਦੇ ਸੀ, ਇਸ ਬਾਣੀ ਦੀ ਇੱਜ਼ਤ ਕੀਤੀ ਜਾਂਦੀ ਸੀ, ਰਿਸਪੈਕਟ ਕੀਤੀ ਜਾਂਦੀ ਸੀ। ਉਸੇ ਤਰੀਕੇ ਨਾਲ ਇਸ ਬਾਣੀ ਨੂੰ ਅਸੀਂ ਮੁੱਖ ਰੱਖਣਾ ਚਾਹੁੰਦੇ, ਵਧਾਉਣਾ ਚਾਹੁੰਦੇ ਹਾਂ, ਤਾਂ ਜੋ ਲੋਕਾਂ ਦੇ ਵਿੱਚ ਇੱਕ ਸੰਦੇਸ਼ ਫੈਲੇ। ਇਹ ਇੱਕ ਪੁਸਤਕ ਨਹੀਂ ਹੈ, ਇਹ ਪਵਿੱਤਰ ਗ੍ਰੰਥ ਹੈ ਔਰ ਪਵਿੱਤਰ ਗ੍ਰੰਥ ਜਿਹੜਾ ਹੈ, ਉਹਦੀ ਜਗ੍ਹਾ ਜਿਹੜੀ ਹੈ, ਸਥਾਨ ਜਿਹੜਾ ਹੈ, ਉਹ ਉੱਪਰ ਹੋਣਾ ਚਾਹੀਦਾ ਹੈ। ਜਿਵੇਂ ਅੱਜ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੇ ਲੋਕ ਬਾਣੀ ਦੀ ਕਦਰ ਨਹੀਂ ਕਰਦੇ, ਪੈਰਾਂ 'ਚ ਰੱਖ ਲੈਂਦੇ ਆ, ਉੱਪਰ ਖੜ੍ਹ ਕੇ ਗਿੱਧਾ ਪਾਈ ਜਾਂਦੇ ਆ, ਪਰ ਇਹ ਖੁਦਾ ਦੀ ਬਾਣੀ ਨੂੰ ਇਸ ਤਰ੍ਹਾਂ ਸਜਾ ਕੇ ਲੈ ਕੇ ਆਉਣ ਦਾ ਸਾਡਾ ਮਕਸਦ ਇਹੀ ਹੈ ਕਿ ਆਵਾਮ ਜਾਣੇ ਕਿ ਇਹ ਖੁਦਾ ਦਾ ਪਾਕ ਪਵਿੱਤਰ ਬਾਣੀ ਹੈ, ਜਿਹੜਾ ਜੀਵਤ ਵਚਨ ਹੈ ਔਰ ਇਹਦੀ ਜਗ੍ਹਾ ਜਿਹੜੀ ਹੈ ਉਹ ਬੜੀ ਉੱਚੀ ਹੈ।
ਤੋਂ 2000 ਸਾਲ, 2024 ਸਾਲ ਪਹਿਲੇ ਪ੍ਰਭੂ ਯੀਸ਼ੂ ਮਸੀਹ ਨੇ ਇਸ ਧਰਤੀ ਤੇ ਜਨਮ ਲਿਆ ਸਾਰੀ ਮਨੁੱਖ ਜਾਤੀ ਦੇ ਲਈ। ਸੋ ਪਵਿੱਤਰ ਗ੍ਰੰਥ ਬਾਈਬਲ ਦੇ ਵਿੱਚ ਲਿਖਿਆ ਹੈ, ਪ੍ਰਭੂ ਦੇ ਪਾਕ ਪਵਿੱਤਰ ਬਾਣੀ ਦੇ ਵਿੱਚ, ਕਿ ਪਰਮੇਸ਼ਵਰ ਨੇ ਜਗਤ ਦੇ ਨਾਲ ਅਜਿਹਾ ਪਿਆਰ ਕੀਤਾ, ਉਸ ਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਜੋ ਕੋਈ ਉੱਤੇ ਵਿਸ਼ਵਾਸ ਕਰੇ ਉਹ ਹਲਾਕ ਨਾ ਹੋਵੇ, ਸਦੀਪਕ ਜੀਵਨ ਪਾਵੇ। ਇਸ ਲਈ ਖੁਦਾ ਨੇ ਸਾਰੀ ਮਨੁੱਖ ਜਾਤੀ ਨੂੰ ਪਿਆਰ ਕੀਤਾ ਹੈ, ਪੂਰੀ ਆਵਾਮ ਨੂੰ ਪਿਆਰ ਕੀਤਾ ਹੈ, ਦੁਨੀਆ ਨੂੰ ਪਿਆਰ ਕੀਤਾ ਹੈ। ਉਹ ਦੁਨੀਆ ਦਾ ਉਧਾਰ ਕਰਤਾ ਹੈ ਜੋ ਇਸ ਧਰਤੀ ਦੇ ਉੱਪਰ ਆ ਕੇ ਮਨੁੱਖਾਂ ਦੀ ਸੂਰਤ ਵਿੱਚ ਜੰਮੇ ਹੈ, ਤਾਂ ਜੋ ਸਾਰਿਆਂ ਨੂੰ ਆਪਣੇ ਪਿਆਰ ਦਾ ਸੰਦੇਸ਼ ਦੇ ਸਕਣ।
ਮੈਸੇਜ ਦੇਣਾ ਚਾਹੋਗੇ?
ਸੋ ਮੈਂ ਇਹ ਸਾਰੇ ਸੰਗਤ ਦੁਆਰਾ ਔਰ ਆਪਣੇ ਦੁਆਰਾ ਇਹੀ ਮੈਸੇਜ ਦੇਣਾ ਚਾਹੁੰਦਾ ਪ੍ਰਭੂ ਦੀ ਬਾਣੀ ਦੇ ਦੁਆਰਾ ਕਿ ਜਿਵੇਂ ਪ੍ਰਭੂ ਨੇ ਸਾਨੂੰ ਪਿਆਰ ਕੀਤਾ ਹੈ, ਖੁਦਾ ਨੇ ਸਾਨੂੰ ਪਿਆਰ ਕੀਤਾ ਹੈ, ਅਰਸ਼ ਨੂੰ ਛੱਡ ਕੇ, ਅਸਮਾਨ ਨੂੰ ਛੱਡ ਕੇ ਮਨੁੱਖਾਂ ਦੀ ਸੂਰਤ ਵਿੱਚ ਪੈਦਾ ਹੋਏ ਨੇ। ਔਰ ਮੈਂ ਚਾਹੁੰਦਾ ਜਿਵੇਂ ਉਹਨਾਂ ਨੇ ਸਾਨੂੰ ਪਿਆਰ ਕੀਤਾ ਹੈ, ਅਸੀਂ ਵੀ ਸਭ ਨੂੰ ਪਿਆਰ ਕਰੀਏ ਔਰ ਪਿਆਰ ਦਾ ਸੰਦੇਸ਼ ਦਈਏ, ਤਾਂ ਜੋ ਸਾਰੇ ਆਪਸ ਦੇ ਭਾਈਚਾਰਕ ਸਾਂਝ ਵਧੇ, ਪਿਆਰ ਵਧੇ। ਇਸ ਕ੍ਰਿਸਮਸ ਰੈਲੀ ਦੁਆਰਾ ਵੀ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪ੍ਰਭੂ ਨੇ ਸਾਰਿਆਂ ਨੂੰ ਪਿਆਰ ਕੀਤਾ ਵਾ, ਅਸੀਂ ਵੀ ਸਾਰਿਆਂ ਨੂੰ ਪਿਆਰ ਕਰੀਏ। ਪ੍ਰਭੂ ਸਭ ਤੇ ਕਿਰਪਾ ਆਪਣੀ ਬਣਾ ਕੇ ਰੱਖੇ।
ਜੀ ਸਰ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ ਔਰ ਵੱਡੇ ਦਿਨ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਸੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਅੱਜ ਦੀ ਸ਼ੋਭਾ ਯਾਤਰਾ 10ਵੀਂ ਜੋ ਮਸੀਹ ਸਾਧੂ ਚੈਰੀਟੇਬਲ ਵੱਲੋਂ ਕੱਢੀ ਜਾ ਰਹੀ ਹੈ, ਸਾਡੇ ਸੰਤ ਪ੍ਰੇਮ ਵਾਰਸ ਜੀ ਜੋ ਨਬੀਪੁਰ ਕਲੋਨੀ ਤੋਂ ਲੈ ਕੇ ਨਬੀਪੁਰ ਪਿੰਡ ਔਰ ਕਾਹਨੂੰਵਾਨ ਚੌਂਕ ਤੋਂ ਗੁਰਦਾਸਪੁਰ ਤੋਂ ਹੋ ਕੇ ਨਬੀਪੁਰ, ਆਪਣਾ ਪ੍ਰੇਮ ਨਗਰ ਰੋਡ ਤੋਂ ਕਾਲਾ ਨੰਗਲ, ਪ੍ਰੇਮ ਨਗਰ ਔਰ ਲਾਸਟ ਹਜ਼ਾਰ ਨਗਰ ਵਿੱਚ ਸਮਾਪਤ ਹੋਵੇਗੀ। ਜੋ ਅਸੀਂ ਜੋ ਵੀ ਇਹ ਸ਼ੋਭਾ ਯਾਤਰਾ ਕੱਢ ਰਹੇ ਹਾਂ, ਇੱਕ ਪਿਆਰ ਦਾ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਰੀ ਜਾਤੀ ਲਈ ਮਨੁੱਖ ਬਣ ਕੇ ਪ੍ਰਭੂ ਇਸ ਧਰਤੀ ਤੇ ਆਏ ਔਰ ਉਹਨੇ ਪਿਆਰ ਦਾ ਸੰਦੇਸ਼ ਦਿੱਤਾ। ਸੋ ਇਸ ਸ਼ੋਭਾ ਯਾਤਰਾ ਦਾ ਮਕਸਦ ਇਹੀ ਹੈ ਸਾਰਿਆਂ ਨੂੰ ਦੱਸਣਾ ਕਿ ਇਹ ਸ਼ੋਭਾ ਯਾਤਰਾ ਜੋ ਪਿਆਰ ਦਾ ਇੱਕ ਸੁਨੇਹਾ ਅਸੀਂ ਹਰ ਤੱਕ ਪਹੁੰਚਾ ਰਹੇ ਹਾਂ ਔਰ ਅਸੀਂ ਆਸ ਰੱਖਦੇ ਹਾਂ ਕਿ ਇਹ ਸ਼ੋਭਾ ਯਾਤਰਾ ਦੁਆਰਾ ਬਹੁਤ ਸਾਰੇ ਇੱਕ ਦੂਜੇ ਨੂੰ ਪਿਆਰ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੂਜੇ ਨਾਲ ਮੇਲ ਮਿਲਾਪ ਕਰਨ। ਔਰ ਇਹੀ ਸਾਡੀ ਬੇਨਤੀ ਆ। ਸਾਰਿਆਂ ਨੂੰ ਜੈ ਮਸੀਹ ਦੀ।